Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਗਰ ਦੇ ਲੋਕਾਂ ਵੱਲੋਂ ਤੁਹਾਡਾ ਧੰਨਵਾਦ ਕਰਦੇ ਆ। ਜਿਹੜਾ ਵੀ ਸਾਥੀ ਚਾਹੇ ਕੋਈ ਵਿੱਚ ਥੈਲੇ ਲਾਉਣ ਲਈ ਮਿਹਨਤ ਕਰ ਰਿਹਾ, ਚਾਹੇ ਕੋਈ ਪ੍ਰਬੰਧ ਕਰਨ ਲਈ ਮਿਹਨਤ ਕਰ ਰਿਹਾ, ਚਾਹੇ ਕੋਈ ਲੰਗਰਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਟਰਾਲੀਆਂ ਲਿਆ ਰਿਹਾ, ਚਾਹੇ ਕੋਈ ਥੈਲੇ ਭਰ ਰਿਹਾ ਪਿੰਡਾਂ 'ਚ ਸਾਡੀਆਂ ਮਾਵਾਂ ਭੈਣਾਂ, ਚਾਹੇ ਕੋਈ ਘਰਾਂ 'ਚ ਰੋਟੀਆਂ ਪਕਾ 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 ਕੇ ਸਾਡੀਆਂ ਬੀਬੀਆਂ ਭੇਜ ਰਹੀਆਂ, ਚਾਹੇ ਕੋਈ ਦਵਾਈਆਂ ਦੀਆਂ ਸੇਵਾ ਕਰ ਰਿਹਾ, ਚਾਹੇ ਕੋਈ ਜਿਸ ਤਰ੍ਹਾਂ ਦਾ ਮਰਜ਼ੀ ਆਪਣਾ ਇੱਥੇ ਸਾਡਾ ਸਹਿਯੋਗ ਕਰ ਰਿਹਾ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਸੰਗਤ ਵੱਲੋਂ, ਸਮੁੱਚੇ ਇਲਾਕੇ ਵੱਲੋਂ, ਖਾਸ ਕਰਕੇ ਧੈਂਗੜਪੁਰ ਪਿੰਡ ਦੇ ਵਾਸੀਆਂ ਵੱਲੋਂ ਕਿ ਤੁਸੀਂ ਸਾਰਿਆਂ ਨੇ ਦਿਲ ਜਿੱਤ ਲਿਆ। ਤੁਹਾਡੀ ਮਿਹਨਤ ਸਦਕਾ ਅੱਜ ਇਹ ਜਿਹੜਾ ਬੰਨ੍ਹ ਟੁੱਟਣ ਤੋਂ ਬਚਿਆ। ਸੋ ਬਹੁਤ ਬਹੁਤ ਧੰਨਵਾਦ। ਇੱਕ ਹੋਰ ਜ਼ਰੂਰੀ ਬੇਨਤੀ ਆ, ਜਿਹੜੇ ਟਰੈਕਟਰਾਂ ਵਾਲੇ ਵੀਰ ਲਗਾਤਾਰ ਸੇਵਾ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਜੀ ਕਿ ਇੱਧਰ ਟੈਂਕਰ ਖੜਾ ਤੇਲ ਦਾ, ਆਪਣੀਆਂ ਟੈਂਕੀਆਂ ਦੇ ਵਿੱਚ ਤੇਲ ਪਵਾ ਲਓ ਜੀ। ਕੀਤਾ ਨਾ, ਜਿਹੜੀ ਇਹ ਸੇਵਾ ਕਰ ਰਹੇ ਹੋ, ਇਹ ਤੁਹਾਡਾ ਮਤਲਬ ਅਸੀਂ ਦੇਣ ਨਹੀਂ ਦੇ ਸਕਦੇ ਸਮੁੱਚੇ ਨਗਰ ਵੱਲੋਂ। ਸੋ ਜੋ ਤੁਸੀਂ ਕੀਤਾ ਇਹ ਪਰਮਾਤਮਾ ਜਾਣਦਾ। ਤੁਸੀਂ ਤਨੋਂ ਮਨੋਂ ਧਨੋਂ ਜਿਸ ਤਰ੍ਹਾਂ ਨਾਲ ਖੜੇ ਹੋ ਸਾਡੇ ਇਲਾਕੇ ਦੇ, ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ। ਸਿਰ ਝੁਕਦਾ ਜਿੰਨੇ ਵੀ ਸਾਥੀ ਤੁਸੀਂ ਸੇਵਾ ਕਰਨ ਆਏ ਹੋ, ਚਾਹੇ ਕੋਈ ਪਿੰਡੋਂ ਆਪਣਾ ਸਮਾਨ ਲਿਆ ਕੇ ਲੰਗਰਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਪ੍ਰਬੰਧਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਵੀਰ ਦਰਿਆ ਦੇ ਵਿੱਚ ਥੈਲੇ ਲਾ ਰਹੇ ਨੇ, ਚਾਹੇ ਕੋਈ ਵੀਰ ਕੌਫੀ ਦੀ ਸੇਵਾ ਕਰ ਰਿਹਾ, ਚਾਹ ਦੀ, ਜਲੇਬੀਆਂ ਦੀ, ਲੰਗਰ ਦੀ, ਹਰ ਤਰ੍ਹਾਂ ਦੀ ਸੇਵਾ ਜਿਹੜੀ।
ਵਾਹਿਗੁਰੂ ਜੀ ਕੀ ਫਤਿਹ। ਅਹ ਸਾਰੇ ਹੀ ਅਹ ਸਤਿਕਾਰਯੋਗ ਜ਼ਿਲ੍ਹਾ ਵਾਸੀਆਂ ਨੂੰ ਪਤਾ ਕਿ ਪਿੰਡ ਧੈਂਗੜਪੁਰ ਵਿਖੇ ਸਤਲੁਜ ਦੇ ਬੰਨ੍ਹ ਉੱਤੇ ਜਿਹੜਾ ਲਗਾਤਾਰ ਸਥਿਤੀ ਚਿੰਤਾਜਨਕ ਬਣੀ ਹੋਈ ਸੀ। ਸੋ ਹੁਣ ਪ੍ਰਸ਼ਾਸਨ ਵੱਲੋਂ ਅਹ ਸਾਡੇ ਮਿਲਟਰੀ ਦੇ ਜਵਾਨ ਮੇਰੇ ਮਗਰ ਖੜੇ ਨੇ, ਦੇਖ ਸਕਦੇ ਹੋ ਸਾਰਾ ਕੰਟਰੋਲ ਜਿਹੜਾ ਹੁਣ ਇੱਥੇ ਮਿਲਟਰੀ ਦਾ ਅਹ ਜਿਹੜੀ ਪੂਰੀ ਟੀਮ ਇੱਥੇ ਆ ਚੁੱਕੀ ਆ। ਪੰਜ ਵਜੇ ਤੋਂ ਬਾਅਦ ਜਿਹੜਾ ਪੂਰਾ ਬੰਨ੍ਹ ਦਾ ਕੰਟਰੋਲ ਆ, ਇੱਥੇ ਇਸ ਸਥਿਤੀ ਨੂੰ ਅਹ ਜਿਹੜਾ ਇੱਥੇ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਆ ਉਹ ਸਾਡੀ ਮਿਲਟਰੀ ਦੇ ਜਵਾਨ ਕਰਨਗੇ। ਸੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ, ਕਿਸੇ ਵੀ ਤਰ੍ਹਾਂ ਦਾ ਸਹਿਮਣ ਦੀ ਲੋੜ ਨਹੀਂ। ਆਪਾਂ ਸਾਰਿਆਂ ਨੇ ਇਹਨਾਂ ਦੇ ਨਾਲ ਇੱਥੇ ਸਹਿਯੋਗ ਕਰਨਾ। ਸੋ ਅ, ਸਾਡੇ ਦੇਸ਼ ਦੇ ਜਵਾਨ ਜਿਹੜੇ ਅੱਜ ਇੱਥੇ ਸਰਹੱਦਾਂ ਦੀ ਰਾਖੀ ਕਰਦੇ ਆ, ਉੱਥੇ ਅੱਜ ਸਾਡੇ ਨਗਰ ਧੈਂਗੜਪੁਰ ਵਿਖੇ ਸਾਡੇ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ ਦੀ ਅ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਲਈ ਇਹ ਜਵਾਨ ਸਾਡੇ ਵਿੱਚ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਮੁੱਚੇ ਪ੍ਰਸ਼ਾਸਨ ਦਾ, ਮਾਨਯੋਗ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮਿਲਟਰੀ ਦੇ ਜਵਾਨਾਂ ਨੂੰ ਸਾਰਿਆਂ ਨੂੰ ਇੱਥੇ ਬੁਲਾ ਕੇ ਜਿਹੜਾ ਲੋਕਾਂ ਨੂੰ ਹੈਲਪ ਕਰਨ ਦੇ ਲਈ ਇੱਕ ਵੱਡੀ ਰਾਹਤ ਦਿੱਤੀ ਹੈ, ਕਿਉਂਕਿ ਲੋਕ ਪਿਛਲੇ ਤਿੰਨ ਦਿਨ ਤੋਂ ਬੜੇ ਚਿੰਤਤ ਸੀ।
ਅਹ ਕਿਉਂਕਿ ਰਾਤੀ ਅਸੀਂ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਰਾਤੀ ਅਸੀਂ ਕਹਿ ਕੇ ਗਏ ਸੀ ਕਿ ਹੁਣ ਇੱਥੇ ਪੂਰਾ ਸਥਿਤੀ ਜਿਹੜੀ ਕੰਟਰੋਲ ਦੇ ਵਿੱਚ ਆ, ਸਿਚੁਏਸ਼ਨ ਜਿਹੜੀ ਕੰਟਰੋਲ 'ਚ ਆ, ਪਰ ਸਵੇਰੇ ਤੜਕੇ ਜਿੱਦਾਂ ਹੀ ਪਾਣੀ ਦਾ ਪੱਧਰ ਵਧਿਆ, ਉਹਦੇ ਨਾਲ ਫੇਰ ਢਾਰ ਲੱਗ ਗਈ, ਕਿਉਂਕਿ ਆ ਸਾਹਮਣੇ ਜਿਹੜਾ ਬੰਨ੍ਹ ਆ ਉਹਦੇ ਵਿੱਚ ਹਿੱਟ ਕਰ ਰਿਹਾ ਪਾਣੀ। ਸੋ ਇਸ ਕਰਕੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਲਰ ਚੇਂਜ ਹੋ ਗਿਆ, ਰੈੱਡ ਕਲਰ ਦਾ ਜਿਹੜਾ ਖੱਡਾਂ ਦਾ ਪਾਣੀ ਆ, ਉੱਪਰੋਂ ਅ, ਹਿਮਾਚਲ ਤੋਂ ਚੋਆਂ ਦਾ ਪਾਣੀ ਆ, ਉਹ ਵੱਡੀ ਪੱਧਰ ਤੇ ਬਹੁਤ ਸਪੀਡ ਦੇ ਨਾਲ ਜਿਹੜਾ ਉਹਦਾ ਹੁਣ ਪੱਧਰ ਵੱਧ ਰਿਹਾ ਆ। ਸੋ ਡੈਮ ਦੇ ਵਿੱਚ ਵੀ ਪਾਣੀ ਕਾਫੀ ਆ, ਇਹਦੇ ਕਰਕੇ ਉਹਨਾਂ ਦੀ ਵੀ ਮਜਬੂਰੀ ਉੱਥੋਂ ਛੱਡਣਾ। ਸੋ ਇਸ ਕਰਕੇ ਮੈਂ ਇਲਾਕੇ ਦੇ ਲੋਕਾਂ ਨੂੰ ਕਹਿਣਾ ਕਿ ਸੁਚੇਤ ਰਹੋ, ਬਟ ਡਰਨ ਦੀ ਹੁਣ ਲੋੜ ਨਹੀਂ ਹੈਗੀ। ਸਾਡੀ ਮਿਲਟਰੀ ਦੇ ਜਵਾਨ ਜਿਹੜੇ ਆ ਉਹ ਸਾਡੇ ਵਿੱਚ ਪਹੁੰਚ ਚੁੱਕੇ ਆ, ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਵੀ ਕਾਫੀ ਚੜ੍ਹ ਵੀ ਹੈਗਾ ਪਾਣੀ ਵੈਸੇ ਸਵੇਰ ਨੂੰ ਥੋੜਾ ਵਧਿਆ ਭਾਈ। ਨਹੀਂ ਨਹੀਂ, ਦਸ ਦਸ ਵਜੇ ਤੋਂ ਬਾਅਦ ਭਾਈ ਲਗਾਤਾਰ ਥੋੜਾ ਵੱਧ ਰਿਹਾ। ਦਸ ਵਜੇ ਤੱਕ ਪਾਣੀ ਪਾਣੀ ਥੋੜਾ ਡਾਊਨ ਆਇਆ, ਉਸ ਤੋਂ ਫੇਰ ਵੱਧ ਗਿਆ ਪਾਣੀ।
ਆਇਆ ਉੱਥੇ ਹੈਗਾ।
ਪਾਣੀ ਵੱਧ ਰਿਹਾ। ਚਲੋ ਵੈਸੇ ਇੰਤਜ਼ਾਮ ਵਧੀਆ ਹੁਣ ਤੱਕ। ਸਾਡੇ ਵਰਗੇ ਨੂੰ ਹੌਸਲਾ ਹੁੰਦਾ ਆ।
ਰੱਖਿਆ ਇਹ ਖਾਤੇ ਦੇ ਨਾਲ ਰਲੇ ਉਹ ਆ, ਇਹ ਸਾਡਾ ਦੇਖਣ ਕੀ ਹਾਲ। ਹਾਂਜੀ, ਕੋਈ ਨਹੀਂ ਜੇ ਵੀ ਬਾਰਡਰ ਨਾਲ ਹੀ ਆ।
ਆ ਜਾਓ।
ਅਸੀਂ ਇਸ ਵੇਲੇ ਧੈਂਗੜਪੁਰ ਖੜੇ ਹੈਗੇ ਆ, ਬੰਨ ਦੇ ਬਿਲਕੁਲ ਅਸੀਂ ਉੱਪਰ ਇਸ ਵੇਲੇ ਸਟੇਸ਼ਨ ਹੈਗੇ ਆ ਤੇ ਇੱਥੇ ਪਿਛਲੇ ਦੋ ਦਿਨਾਂ ਤੋਂ, ਅਠਤਾਲੀ ਘੰਟਿਆਂ ਤੋਂ ਜਿਹੜਾ ਹੈਗਾ ਬੰਨ ਨੂੰ ਜਿਹੜਾ ਹੈਗਾ ਬਚਾਅ ਦਾ ਕੰਮ ਚੱਲ ਰਿਹਾ ਹੈਗਾ। ਪਾਣੀ ਕੱਲ੍ਹ ਤੋਂ ਘਟਿਆ ਜ਼ਰੂਰ ਹੈਗਾ ਤੇ ਜਿੰਨੇ ਵੀ ਇੱਥੇ ਅ, ਕੋਈ ਨੁਕਸਾਨਿਆ ਗਿਆ ਸੀਗਾ, ਬੰਨ ਜਿਹੜਾ ਹੈਗਾ ਉਹਨੂੰ ਢਾਹ ਲੱਗਣੀ ਸ਼ੁਰੂ ਹੋਈ ਸੀਗੀ, ਉਹਨੂੰ ਜਿਹੜਾ ਹੈਗਾ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਡਰੇਨੇਜ ਮਹਿਕਮਾ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਇੱਥੇ ਕੰਮ ਕਰ ਰਹੇ ਹੈਗੇ ਆ। ਹੁਣ ਇਸ ਵੇਲੇ ਜਿਹੜਾ ਲੇਟੈਸਟ ਡੇਟਾ ਹੈਗਾ ਉਹ ਪੈਂਹਠ ਦੇ ਲਾਗੇ ਤਾਗੇ ਹੈਗਾ, ਬਟ ਇੱਥੇ ਪਹੁੰਚਦੇ ਪਹੁੰਚਦੇ ਉਹਦੇ ਵਿੱਚ ਪਾਣੀ ਥੋੜਾ ਹੋਰ ਵੀ ਐਡ ਅਪ ਹੋ ਜਾਂਦਾ ਹੈਗਾ। ਸੋ ਤੁਸੀਂ ਕਹਿ ਸਕਦੇ ਹੋ ਕਿ ਇੱਥੇ ਸੱਤਰ ਤੋਂ ਬਹੱਤਰ ਹਜ਼ਾਰ ਜਿਹੜਾ ਕਿਊਸਿਕ ਪਾਣੀ ਇਸ ਵੇਲੇ ਚੱਲ ਰਿਹਾ ਹੈ। ਅਸੀਂ ਆਰਮੀ ਦੇ ਨਾਲ ਵੀ ਤਾਲਮੇਲ ਕਰ ਰਿਹਾ ਹੈਗਾ ਤੇ ਆਰਮੀ ਵੀ ਹੋ ਸਕਦਾ ਸਾਡੇ ਕੋਲ ਅੱਜ ਸ਼ਾਮ ਤੱਕ, ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਇੱਥੇ ਨੇ, ਇਹਦੇ ਨਾਲੋਂ ਹੋਰ ਕਈ ਜ਼ਿਆਦਾ ਬੱਤਰ ਹਾਲਾਤ ਕਈ ਸਾਰੇ ਜ਼ਿਲ੍ਹਿਆਂ ਵਿੱਚ ਹੈਗੇ ਨੇ। ਆਰਮੀ ਉੱਥੇ ਆਪਣਾ ਕੰਮ ਕਰ ਰਹੀ ਹੈ। ਅਸੀਂ ਆਰਮੀ ਦੇ ਇੱਕ ਇੰਜੀਨੀਅਰਿੰਗ ਵਿੰਗ ਨੂੰ ਸਟੈਂਡ ਬਾਈ ਤੇ ਕਰ ਲਿਆ ਹੈਗਾ। ਉਹ ਲਗਾਤਾਰ ਉਹਨਾਂ ਨੂੰ ਫੋਟੋ ਵੀਡੀਓਜ਼ ਵੀ ਅਸੀਂ ਭੇਜ ਰਹੇ ਹੈਗੇ ਆ ਤੇ ਉਹਨਾਂ ਦੀ ਟੀਮ ਜਿਵੇਂ ਹੀ ਫ੍ਰੀ ਹੋ ਕੇ ਉਹ ਇੱਥੇ ਮੋਬਿਲਾਈਜ਼ ਕਰੇ। ਸੋ ਲੋਕਾਂ ਦਾ ਸਹਿਯੋਗ ਜੀ ਬਿਲਕੁਲ ਇਹਦੇ ਵਿੱਚ ਅਤੁਲਨੀ ਹੈ। ਰੈੱਡ ਕਰਾਸ ਵੱਲੋਂ ਜੀ ਜੋ ਵੀ ਕੋਈ ਬੇਸਿਕ ਚੀਜ਼ਾਂ ਹੈਗੀਆਂ ਨੇ, ਭਾਵੇਂ ਅਸੀਂ ਇੱਥੇ ਤੇਲ ਮੁਹੱਈਆ ਕਰਾਉਣਾ ਹੈਗਾ, ਇੱਥੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੀ ਮਸ਼ੀਨਰੀ ਕੰਮ ਕਰ ਰਹੀ ਹੈ, ਹਾਈਡਰਾ, ਜੇਸੀਬੀ, ਟਰੈਕਟਰ ਬਹੁਤ ਸਾਰੇ ਕੰਮ ਕਰ ਰਹੇ ਹੈਗੇ ਨੇ। ਸੋ ਅਸੀਂ ਜਿਹੜਾ ਹੈਗਾ ਤੇਲ ਇੱਥੇ ਡੀਜ਼ਲ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ। ਉਸ ਤੋਂ ਇਲਾਵਾ ਤਰਪਾਲਾਂ ਤੇ ਹੋਰ ਵੀ ਜੋ ਵੀ ਇੱਥੇ ਰਿਕੁਆਇਰਮੈਂਟ ਹੈਗੀ ਹੈ, ਜਿਵੇਂ ਜਿਵੇਂ ਉਹਦੀ ਲੋੜ ਪੈਂਦੀ ਹੈਗੀ ਹੈ, ਹਰ ਇੱਕ ਚੀਜ਼ ਇੱਥੇ ਪ੍ਰੋਵਾਈਡ ਕਰਾਈ। ਤੇ ਜੀ ਆਪਾਂ ਕਿਸੇ ਵੀ ਤਰੀਕੇ ਦੀ ਅਫਵਾਹਾਂ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਵੀ ਡਰ ਦੇ ਵਿੱਚ ਨਹੀਂ ਰਹਿਣਾ ਹੈਗਾ, ਠੀਕ ਹੈ। ਅਸੀਂ ਹਾਲਾਤ ਜਿਹੜੇ ਹੈਗੇ ਨੇ ਮੋਨੀਟਰ ਕਰ ਰਹੇ ਹੈਗੇ ਆ। ਸਾਡੀ ਬਿਲਕੁਲ ਪੁਰਜ਼ੋਰ ਕੋਸ਼ਿਸ਼ ਇਹੀ ਹੈਗੀ ਹੈ ਕਿ ਆਪਾਂ ਇਹਨੂੰ ਕੰਟਰੋਲ ਦੇ ਵਿੱਚ ਰੱਖੀਏ। ਬੜੀ ਕਿਰਪਾ ਹੈਗੀ ਵੀ ਸਾਡਾ ਜ਼ਿਲ੍ਹਾ ਅਜੇ ਤੱਕ ਜਿਹੜਾ ਹੈਗਾ ਉਹ ਇੱਥੇ ਪਾਣੀ ਦਾ ਫਲੋ ਬਹੁਤ ਹੈਗਾ। ਸਤਲੁਜ ਬਹੁਤ ਮੇਜਰ ਪੋਰਸ਼ਨ ਜੋ ਸਾਡੇ ਜ਼ਿਲ੍ਹੇ ਦਾ ਹੈਗਾ ਉਹਨੂੰ ਕਵਰ ਕਰਦੇ ਹੋਏ ਜਾਂਦੀ ਹੈਗੀ ਹੈ ਤੇ ਉਹਦੇ ਬਾਵਜੂਦ ਜਿਹੜੇ ਹੈਗੇ ਨੇ ਸਾਡੇ ਕੋਲ ਫਿਲਹਾਲ ਸਿਚੁਏਸ਼ਨ ਜਿਹੜੀ ਹੈਗੀ ਸਾਰੀ ਅੰਡਰ ਕੰਟਰੋਲ ਹੈ ਤੇ ਅਸੀਂ ਇਹਨੂੰ ਅੰਡਰ ਕੰਟਰੋਲ ਬਣਾਏ ਰੱਖਣ ਦੇ ਵਿੱਚ ਪੂਰੇ ਜਿਹੜੇ ਸਾਡੇ ਜ਼ਿਲ੍ਹਾ ਨਿਵਾਸੀ ਹੈਗੇ ਨੇ ਉਹ ਸਾਰਿਆਂ ਦੀ ਜਿਹੜੀ ਮਦਦ ਸਾਨੂੰ ਚਾਹੀਦੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।